ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਕਿਸੇ ਨੇ ਬਹੁਤ ਹੀ ਖੂਬਸੂਰਤ ਲਿਖਿਆ ਕਿ ਇਨਸਾਨ ਦੀ ਕਦਰ ਉਦੋਂ ਹੁੰਦੀ ਹੈ ਜਦੋਂ ਇਨਸਾਨ ਦੀ ਜ਼ਰੂਰਤ ਹੋਵੇ। ਬਿਨਾਂ ਵਜ੍ਹਾ ਬੇਮਤਲਬ ਤੋਂ ਤਾਂ ਸੋਨਾ ਹੀਰੇ ਵੀ ਤਜੋਰੀ 'ਚ ਪਏ ਰਹਿ ਜਾਂਦੇ ਆ, ਲੋਕਰ 'ਚ ਪਏ ਰਹਿ ਜਾਂਦੇ ਆ। ਐਵੇਂ ਇੱਕ ਦੇਸ਼ ਸੀ ਜਿੱਥੇ ਕਾਨੂੰਨ ਬਣਾਤਾ ਸੀ ਉੱਥੋਂ ਦੇ ਰਾਜੇ ਨੇ ਕਿ ਜੇ ਕੋਈ ਬੰਦਾ ਗਲਤੀ ਕਰਦਾ ਸੀ ਤਾਂ ਉਹਨੂੰ 10 ਕੁੱਤਿਆਂ ਦੇ ਸਾਹਮਣੇ ਸਿੱਟ ਦਿੱਤਾ ਜਾਂਦਾ ਸੀ ਤੇ ਕੁੱਤੇ ਉਹਨੂੰ ਮਾਰ ਦਿੰਦੇ ਸੀ, ਮਾਰ ਕੇ ਖਾ ਜਾਂਦੇ ਸੀ। ਇਹੀ ਉਹਦੀ ਸਜ਼ਾ ਹੁੰਦੀ ਸੀ ਮੌਤ ਦੀ। ਇਸ ਕਾਨੂੰਨ ਤੋਂ ਸਾਰਾ ਦੇਸ਼ ਹੀ ਪਰੇਸ਼ਾਨ ਸੀ। ਉਹ ਰਾਜੇ ਦੇ ਮੰਤਰੀ ਵੀ ਪਰੇਸ਼ਾਨ ਸੀ ਵੀ ਸਾਡੇ ਰਾਜੇ ਨੂੰ ਤਾਂ ਗੁੱਸਾ ਹੀ ਬਹੁਤ ਆਉਂਦਾ, ਇਹ ਤਾਂ ਤੀਜੇ ਕੁ ਦਿਨ 10 ਕੁੱਤਿਆਂ ਮੂਹਰੇ ਕਿਸੇ ਨਾ ਕਿਸੇ ਨੂੰ ਸਿੱਟੀ ਰੱਖਦਾ, ਮਤਲਬ ਮੌਤ ਦੀ ਸਜ਼ਾ ਸੁਣਾ ਦਿੰਦਾ। ਰਾਜੇ ਦਾ ਮੰਤਰੀ ਸੀਗਾ ਜਿਹੜਾ ਸਭ ਤੋਂ ਨੇੜੇ, ਉਹ ਬੜਾ ਸਿਆਣਾ ਸੀ ਤੇ 24 ਘੰਟੇ ਰਾਜੇ ਦੇ ਨਾਲ ਹੀ ਰਹਿੰਦਾ ਸੀ। ਇੱਕ ਦਿਨ ਉਹ ਮੰਤਰੀ ਤੋਂ ਵੀ ਛੋਟੀ ਜਿਹੀ ਗਲਤੀ ਹੋ ਗਈ ਤਾਂ ਰਾਜੇ ਨੇ ਗੁੱਸੇ 'ਚ ਉਹਨੂੰ ਵੀ ਹੁਕਮ ਸੁਣਾਤਾ ਵੀ ਇਹਨੂੰ ਕੁੱਤਿਆਂ ਦੇ ਸਾਹਮਣੇ ਸਿੱਟ ਦਿੱਤਾ ਜਾਵੇ ਤੇ ਕੁੱਤੇ ਇਹਨੂੰ ਮਾਰ ਦੇ ਕੇ ਖਾ ਲੈਣਗੇ ਤੇ ਇਹਨੂੰ ਮੌਤ ਦੀ ਸਜ਼ਾ। ਉਹ ਮੰਤਰੀ ਨੇ ਬੜੀਆਂ ਤਰਲੇ ਮਿੰਨਤਾਂ ਕੀਤੀਆਂ ਰਾਜੇ ਦੀਆਂ, ਕਹਿੰਦਾ ਰਾਜਾ ਸਾਹਿਬ ਮੈਂ ਤੁਹਾਡੀ 24 ਘੰਟੇ ਤੁਹਾਡੀ ਖਾਤਰਦਾਰੀ ਕੀਤੀ ਆ, ਕੁਛ ਤਾਂ ਰਹਿਮ ਕਰੋ, ਕੁਛ ਤਾਂ ਬਖਸ਼ ਦਿਓ ਮੈਨੂੰ। ਤਾਂ ਰਾਜਾ ਕਹਿੰਦਾ ਨਹੀਂ, ਕਾਨੂੰਨ ਆ ਤਾਂ ਕਾਨੂੰਨ ਆ, ਜੇ ਹੁਕਮ ਹੋ ਗਿਆ ਤਾਂ ਹੁਕਮ ਹੋ ਗਿਆ, ਇਹ ਕਦੇ ਵਾਪਸ ਨਹੀਂ ਆਉਣਾ। ਮੰਤਰੀ ਸਿਆਣਾ ਸੀ, ਸਮਝਦਾਰ ਸੀ, ਤਾਂ ਉਹ ਰਾਜਾ ਨੂੰ ਕਹਿੰਦਾ ਚਲੋ ਠੀਕ ਹੈ ਜੀ, ਤੁਹਾਡਾ ਹੁਕਮ ਮਨਜ਼ੂਰ ਹੈ, ਪਰ ਮੇਰੀ ਆਖਰੀ ਇੱਛਾ ਤਾਂ ਜਾਣ ਲਓ, ਮੇਰੀ ਆਖਰੀ ਇੱਛਾ ਤਾਂ ਪੂਰੀ ਕਰ ਦਿਓ। ਤਾਂ ਰਾਜੇ ਨੂੰ ਥੋੜ੍ਹੀ ਜਿਹੀ ਦਇਆ ਆਉਂਦੀ ਆ ਵੀ ਚਲੋ ਮੇਰੇ ਨਾਲ ਰਹਿੰਦਾ ਸੀ। ਉਹ ਕਹਿੰਦਾ ਚਲੋ ਠੀਕ ਆ, ਦੱਸੋ ਤੁਹਾਡੀ ਆਖਰੀ ਇੱਛਾ ਕੀ ਆ। ਤਾਂ ਉਹ ਮੰਤਰੀ ਕਹਿੰਦਾ ਕਿ ਮੈਨੂੰ 10 ਦਿਨ ਦਾ ਟਾਈਮ ਦਿੱਤਾ ਜਾਵੇ, 11ਵੇਂ ਦਿਨ ਤੁਸੀਂ ਮੈਨੂੰ ਕੁੱਤਿਆਂ ਦੇ ਸਾਹਮਣੇ ਸਿੱਟ ਦਿਓ, ਮਤਲਬ ਮੈਨੂੰ ਸਜ਼ਾ ਦੇ ਦਿਓ। ਰਾਜਾ ਕਹਿੰਦਾ ਚਲੋ ਠੀਕ ਆ। ਰਾਜਾ ਮਨਜ਼ੂਰ ਕਰ ਲੈਂਦਾ ਇਹ ਗੱਲ ਨੂੰ, ਤਾਂ ਉਹਨੂੰ 10 ਦਿਨ ਦੀ ਮੋਹਲਤ ਦਿੱਤੀ ਜਾਂਦੀ ਹੈ। ਉਹ 10 ਦਿਨ ਨਾ ਇਹ ਮੰਤਰੀ ਗਾਇਬ ਰਹਿੰਦਾ ਉਸ ਏਰੀਏ 'ਚ, ਰਾਜੇ ਦੇ ਦਰਬਾਰ 'ਚੋਂ ਖਾਸ ਕਰਕੇ। ਰਾਜੇ ਨੂੰ ਤੇ ਦੂਜੇ ਮੰਤਰੀਆਂ ਨੂੰ ਲੱਗਦਾ ਵੀ ਹੁਣ ਉਹ ਵਾਪਸ ਨਹੀਂ ਆਉਂਦਾ 11ਵੇਂ ਦਿਨ, ਵੀ ਉਹ ਨਿਕਲ ਗਿਆ ਕਿਤੇ ਦੂਰ। ਪਰ ਨਹੀਂ, 11ਵੇਂ ਦਿਨ ਸਵੇਰੇ ਉਹ ਰਾਜੇ ਦੇ ਦਰਬਾਰ 'ਚ ਆ ਕੇ ਖੜ ਜਾਂਦਾ, ਕਹਿੰਦਾ ਰਾਜਾ ਸਾਹਿਬ ਮੈਂ ਹਾਜ਼ਰ ਹਾਂ, ਦਿਓ ਜੋ ਸਜ਼ਾ ਦੇਣੀ ਹੈ ਤੁਸੀਂ। ਤਾਂ ਰਾਜੇ ਦੂਜੇ ਮੰਤਰੀਆਂ ਨੂੰ ਕਹਿੰਦਾ, ਆਪਦੇ ਨੌਕਰਾਂ ਨੂੰ ਕਹਿੰਦਾ ਵੀ ਇਹਨੂੰ ਲੈ ਚੱਲੋ ਬਾੜੇ 'ਚ, ਤੁਹਾਡੇ ਮਗਰ ਹੀ ਮੈਂ ਆਉਣਾ, ਫਿਰ ਆ ਕੇ ਮੈਂ ਹੁਕਮ ਦੇਊਂਗਾ, ਫਿਰ ਕੁੱਤੇ ਛੱਡ ਦਿਓ। ਚਲੋ ਜੀ, ਉਹ ਮੰਤਰੀ ਨੂੰ ਦੂਜੇ ਜਿਹੜੇ ਨੌਕਰ ਹੁੰਦੇ ਆ ਉਹ ਬਾੜੇ 'ਚ ਲੈ ਜਾਂਦੇ ਆ ਕੁੱਤਿਆਂ ਵਾਲੇ 'ਚ, ਮਗਰ ਹੀ ਰਾਜਾ ਚਲਿਆ ਜਾਂਦਾ। ਰਾਜੇ ਦੇ ਹੁਕਮ ਅਨੁਸਾਰ ਕੁੱਤਿਆਂ ਨੂੰ ਛੱਡ ਦਿੱਤਾ ਜਾਂਦਾ। ਪਰ ਉਹ ਜਿਹੜੇ ਇੰਨੇ ਖਤਰਨਾਕ ਕੁੱਤੇ ਹੁੰਦੇ ਆ, ਜਿਹੜੇ ਕਿਸੇ ਨੂੰ ਛੱਡਦੇ ਹੀ ਨਹੀਂ, 2 ਮਿੰਟਾਂ 'ਚ ਹੀ ਖਾ ਜਾਂਦੇ ਆ, ਮਾਰ ਦਿੰਦੇ ਆ ਬੰਦੇ ਨੂੰ, ਉਹ ਇਸ ਮੰਤਰੀ ਨੂੰ ਕੁਛ ਕਹਿ ਹੀ ਨਹੀਂ ਰਹੇ ਸੀ। ਉਲਟਾ ਇਸ ਮੰਤਰੀ ਦੇ ਨਾਲ ਪਿਆਰ ਕਰਦੇ ਸੀ, ਖੇਡਣ ਲੱਗੇ ਹੋਏ ਸੀ। ਮੰਤਰੀ ਦਾ ਕੋਈ ਹੱਥ ਚੱਟ ਰਿਹਾ ਸੀ, ਕੋਈ ਲੱਤ ਨੂੰ ਚੁੰਬੜਿਆ ਹੋਇਆ ਸੀ ਕੁੱਤਾ। ਇਹ ਦੇਖ ਕੇ ਰਾਜਾ ਬੜਾ ਹੈਰਾਨ ਹੋਇਆ। ਰਾਜੇ ਨੇ ਦੂਰੋਂ ਖੜ ਕੇ ਹੀ ਹਾਕ ਮਾਰੀ, ਕਹਿੰਦਾ ਮੰਤਰੀ ਇਹ ਕੀ ਹੋ ਰਿਹਾ, ਇਹ ਕੁੱਤੇ ਤੈਨੂੰ ਖਾ ਕਾਹਤੋਂ ਨਹੀਂ ਰਹੇ? ਤਾਂ ਮੰਤਰੀ ਕਹਿੰਦਾ ਜੇ ਮੈਂ ਤੁਹਾਡੇ ਕੋਲੇ ਆਵਾਂ ਜੀ ਤਾਂ ਆ ਕੇ ਦੱਸਾਂ। ਤਾਂ ਰਾਜਾ ਹੁਕਮ ਕਰਦਾ ਵੀ ਜਾਓ ਮੰਤਰੀ ਨੂੰ ਵਾਪਸ ਲੈ ਕੇ ਆਓ ਮੇਰੇ ਕੋਲ। ਮੰਤਰੀ ਆ ਕੇ ਕਹਿੰਦਾ ਮੈਂ ਤੁਹਾਤੋਂ 10 ਦਿਨ ਦਾ ਸਮਾਂ ਲਿਆ ਸੀ ਜਿਹੜਾ ਤੁਸੀਂ ਮੈਨੂੰ ਦਿੱਤਾ, ਉਹ 10 ਦਿਨ ਮੈਂ ਇਹਨਾਂ ਕੁੱਤਿਆਂ ਦੀ ਬਹੁਤ ਸੇਵਾ ਕੀਤੀ, ਇਹਨਾਂ ਨੂੰ ਰੋਟੀ ਟੁੱਕ ਪਾਉਂਦਾ ਰਿਹਾ, ਇਹਨਾਂ ਨੂੰ ਨਵਾਉਂਦਾ ਰਿਹਾ, ਇਹਨਾਂ ਦੇ ਮਾਲਿਸ਼ ਕਰਦਾ ਰਿਹਾ, ਤਾਂ ਇਹਨਾਂ ਕੁੱਤਿਆਂ ਦੇ ਨਾਲ ਮੇਰਾ ਪਿਆਰ ਪੈ ਗਿਆ। ਤੁਸੀਂ ਇਹ ਦੇਖੋ ਵੀ ਮੈਂ ਸਿਰਫ 10 ਦਿਨ ਇਹਨਾਂ ਕੁੱਤਿਆਂ ਦਾ ਖਿਆਲ ਰੱਖਿਆ ਤੇ ਇਹਨਾਂ ਦਾ ਮੇਰੇ ਨਾਲ ਕਿੰਨਾ ਪਿਆਰ ਪੈ ਗਿਆ, ਇਹਨਾਂ ਨੇ ਮੈਨੂੰ ਕੁਝ ਵੀ ਨਹੀਂ ਕਿਹਾ ਤੇ ਤੁਹਾਡੇ ਨਾਲ ਮੈਂ ਸਾਰੀ ਜ਼ਿੰਦਗੀ ਗਾਲਤੀ, ਤੁਹਾਡੀ ਖਾਤਰਦਾਰੀ ਕਰਦੇ ਨੇ, ਤੁਹਾਡੀ ਨੌਕਰੀ ਕਰਦੇ ਨੇ, ਤੁਹਾਡੀ ਕੋਈ ਗੱਲ ਵੀ ਮੈਂ ਕਿਤੇ ਮੋੜੀ ਨਹੀਂ ਸੀ, ਪਰ ਤੁਹਾਡੇ ਮਨ 'ਚ ਮੇਰੀ ਨਿੱਕੀ ਜਿਹੀ ਗਲਤੀ ਪ੍ਰਤੀ ਜਰਾ ਵੀ ਦਇਆ ਨਹੀਂ ਆਈ। ਤੁਸੀਂ ਮੇਰੀਆਂ ਇੰਨੀਆਂ ਮਿੰਨਤਾਂ ਕਰਨ ਤੇ ਵੀ ਮੈਨੂੰ ਮਾਫ ਨਹੀਂ ਕੀਤਾ। ਇਹ ਸੁਣ ਕੇ ਰਾਜੇ ਦੇ ਕੰਨ ਖੁੱਲ੍ਹ ਜਾਂਦੇ ਆ, ਰਾਜੇ ਦੇ ਦਿਮਾਗ 'ਚ ਗੱਲ ਪੈ ਜਾਂਦੀ ਆ। ਇਹ ਛੋਟੀ ਜਿਹੀ ਕਹਾਣੀ ਆਪਾਂ ਨੂੰ ਬਹੁਤ ਕੁਝ ਦੱਸਦੀ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੇ ਇਨਸਾਨ ਹੁੰਦੇ ਆ ਜੋ ਬਹੁਤ ਹੀ ਚੰਗੇ ਕੰਮ ਕਰਦੇ ਆ, ਪਰ ਜੇ ਉਹਨਾਂ ਤੋਂ ਜਾਣੇ ਅਣਜਾਣੇ ਦੇ ਵਿੱਚ ਇੱਕ ਛੋਟੀ ਜਿਹੀ ਵੀ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਉਹਨਾਂ ਦੇ ਸਾਰੇ ਚੰਗੇ ਕੀਤੇ ਕੰਮਾਂ ਨੂੰ ਇੱਕ ਮਿੰਟ ਦੇ ਵਿੱਚ ਭੁੱਲ ਜਾਂਦੇ ਆ ਤੇ ਉਹਨਾਂ ਨੂੰ ਸਜ਼ਾ ਦੇਣ ਦੇ ਲਈ ਤਤਪਰ ਹੋ ਜਾਂਦੇ ਆ। ਇੱਕ ਛੋਟੀ ਜਿਹੀ ਗਲਤੀ ਤੇ ਹੀ ਆਪਾਂ ਉਹਨਾਂ ਨੂੰ ਇਸ ਤਰ੍ਹਾਂ ਦੇਖਣ ਲੱਗ ਜਾਂਦੇ ਆ ਜਿਵੇਂ ਉਹਨਾਂ ਨੇ ਪਤਾ ਨਹੀਂ ਕਿੱਡਾ ਕੁ ਵੱਡਾ ਪਾਪ ਕਰਤਾ ਹੁੰਦਾ। ਮਾਫ ਕਰਨਾ ਸਿੱਖੀਏ। ਮਾਫੀ ਉਹੀ ਇਨਸਾਨ ਦੇ ਸਕਦਾ ਜਿਹਦਾ ਦਿਲ ਵੱਡਾ ਹੋਵੇ। ਮਾਫ ਕਰਨਾ ਦੁਨੀਆ ਦੀ ਬਹੁਤ ਵੱਡੀ ਕਲਾ ਹੈ, ਜੋ ਕਿ ਹਰ ਇੱਕ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਸੋ ਦੋਸਤੋ, ਹਮੇਸ਼ਾ ਹਾਸੇ ਵੰਡਦੇ ਰਿਹਾ ਕਰੋ, ਖੁਸ਼ੀਆਂ ਵੰਡਿਆ ਕਰੋ, ਖੁਸ਼ ਰਹਿਣਾ ਸਿੱਖੋ। ਜ਼ਿਆਦਾ ਗੁੱਸਾ ਕਰਨਾ ਸਿਹਤ ਲਈ ਵੀ, ਆਪਦੇ ਲਈ ਵੀ ਤੇ ਤੁਹਾਡੇ ਨਾਲ ਦਿਆਂ ਲਈ ਵੀ, ਦੂਜਿਆਂ ਲਈ ਵੀ ਬਹੁਤ ਭਿਆਨਕ ਸਿੱਧ ਹੋ ਸਕਦਾ। ਖੁਸ਼ ਰਹੋ, ਖੁਸ਼ੀਆਂ ਵੰਡਦੇ ਰਹੋ, ਰੱਬ ਤੁਹਾਨੂੰ ਹੋਰ ਬਹੁਤ ਖੁਸ਼ੀਆਂ ਦੇਊਗਾ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਨਾ ਤੇ ਹਾਂ, ਜੇ ਤੁਹਾਡੇ ਕੋਲ ਵੀ ਇਸ ਤਰ੍ਹਾਂ ਦੀਆਂ ਕੋਈ ਕਹਾਣੀਆਂ ਹੋਣ ਤਾਂ ਤੁਸੀਂ ਵੀ ਉਹ ਕਹਾਣੀ ਸਾਰਿਆਂ ਦੇ ਰੂਬਰੂ ਕਰਨੀ ਚਾਹੁੰਦੇ ਹੋਵੋ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਮੈਨੂੰ ਉਹ ਕਹਾਣੀ ਲਿਖ ਕੇ ਸੈਂਡ ਕਰ ਸਕਦੇ ਹੋ ਜਾਂ ਦੱਸ ਸਕਦੇ ਹੋ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਸਾਰਿਆਂ ਦੇ ਰੂਬਰੂ ਕੀਤੀ ਜਾਵੇ। ਸੋ ਮੇਰੇ ਫੇਸਬੁੱਕ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲੈਣ, ਤਾਂ ਜੋ ਰੋਜ਼ ਸਵੇਰੇ ਤੁਹਾਨੂੰ ਮੋਟੀਵੇਟ ਕਰਨ ਦੇ ਲਈ ਕੋਈ ਨਾ ਕੋਈ ਕਹਾਣੀ, ਕੋਈ ਨਾ ਕੋਈ ਗੱਲਾਂ ਬਾਤਾਂ ਜ਼ਰੂਰ ਸੁਣਨ ਨੂੰ ਮਿਲਣ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਅੱਗੇ ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ, ਕਿਸੇ ਨਵੇਂ ਟੌਪਿਕ, ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।